ਭਾਜੀ, ਮੈਨੂੰ ਬਹੁਤ ਤੰਗੀ ਹੈਗੀ ਆ, ਸਾਡੇ ਬਾਥਰੂਮ ਦੀ ਛੱਤ ਵੀ ਨਹੀਂ ਹੈਗੀ ਤੇ ਸਾਨੂੰ ਤੰਗੀ ਬਹੁਤ ਜ਼ਿਆਦਾ ਹੈਗੀ ਆ। ਸਵੇਰੇ ਨਹਾਉਣ ਦੀ ਵੀ ਤੰਗੀ ਹੁੰਦੀ ਆ, ਆਪਾਂ ਲੁਕਾ ਕੇ ਨਹਾਉਂਦੇ ਹੈਗੇ ਆ, ਹਨੇਰੇ 'ਚ ਹੀ ਨਹਾਉਣਾ ਪੈਂਦਾ।
ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁੱਕੇ ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ, ਉੱਤੋਂ ਮਿਹਰ ਦਾ ਬਰਸੇ ਮੇਘ ਬਾਬਾ। ਜਿਨ੍ਹਾਂ ਥਾਵਾਂ ਤੇ ਪਾਏ ਪੈਰ ਤੁਸੀਂ, ਉੱਥੇ ਅੱਜ ਵੀ ਵਰਤੇ ਦੇਗ ਬਾਬਾ। ਪਾਰ ਨਾਨਕ, ਪਾਰ ਨਾਨਕ, ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ, ਪਾਰ ਨਾਨਕ, ਸਭ ਥਾਂ ਏਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਅੱਜ ਮੈਂ ਖੜ੍ਹਾ ਜੀ ਸਰਦਾਰ ਧੀਰ ਸਿੰਘ ਦੇ ਘਰ। ਤੇ ਖਾਲਸਾ ਜੀ, ਮੈਂ ਦੱਸ ਦਵਾਂ, ਇਹ ਭਾਈ ਸਾਹਿਬ ਹੈ ਜੀ ਧੀਰ ਸਿੰਘ ਤੇ ਇਹਨਾਂ ਦੀ ਵਾਈਫ ਹੈ ਜੀ। ਦੋਵੇਂ ਹੈਂਡੀਕੈਪ ਹੈ, ਲੱਤਾਂ ਇਹਨਾਂ ਦੀ ਵੀ ਨਹੀਂ ਚੱਲਦੀਆਂ ਤੇ ਇਹਨਾਂ ਦੀ ਵੀ ਨਹੀਂ ਚੱਲਦੀਆਂ। ਘਰ ਦੀ ਹਾਲਤ ਮੈਂ ਤੁਹਾਨੂੰ ਦੱਸ ਦਵਾਂ ਖਾਲਸਾ ਜੀ, ਟੀਨਾਂ ਪਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਬਾਰੀਆਂ ਨੂੰ, ਜਿਹੜੀਆਂ ਬਾਰੀਆਂ ਵੀ ਉਹ ਵੀ ਨਹੀਂ ਲੱਗੀਆਂ ਹੋਈਆਂ, ਘਰ ਦਾ ਗੇਟ ਨਹੀਂ ਹੈਗਾ ਤੇ ਦੋਵੇਂ ਜੀ ਹੈਂਡੀਕੈਪ ਹੈ। ਇੱਕ ਬੇਟਾ ਹੈ ਜੀ, 250-300 ਰੁਪਈਆ ਦਿਹਾੜੀ ਕਮਾਉਂਦਾ ਤੇ ਉਹਦੇ ਨਾਲ ਦੋਵਾਂ ਜੀਆਂ ਦਾ ਜਿਹੜਾ ਗੁਜ਼ਾਰਾ ਚੱਲਦਾ ਹੈ। ਘਰ ਦੇ ਵਿੱਚ ਚੁੱਲ੍ਹਾ ਤੱਕ ਨਹੀਂ ਹੈਗਾ। ਆਹ ਅੰਗੀਠੀ ਬਾਲਣ ਬਾਲ ਕੇ ਤੇ ਆਪਣਾ ਘਰ ਦਾ ਜਿਹੜਾ ਇਹਨਾਂ ਦਾ ਖਾਣਾ ਪੀਣਾ ਚੱਲਦਾ ਹੈ। ਇੱਕ ਜਵਾਨ ਧੀ ਹੈ ਤੇ ਮੈਂ ਤੁਹਾਨੂੰ ਬਾਥਰੂਮ ਦੀ ਕੰਡੀਸ਼ਨ, ਇਹ ਇਹਨਾਂ ਦੀ ਜਵਾਨ ਧੀ ਹੈ ਜੀ, ਬਾਥਰੂਮ ਦੀ ਕੰਡੀਸ਼ਨ ਵੀ ਇਸ ਤਰ੍ਹਾਂ ਦੀ ਹੈ ਕਿ ਬਾਥਰੂਮ ਵੀ ਹੈ, ਛੱਤ ਉਹਦੀ ਵੀ ਨਹੀਂ ਮਤਲਬ ਹੈਗੀ। ਸੋ ਗੁਰੂ ਪਿਆਰਿਓ, ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ, ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ ਦੀ ਰਹਿਮਤ। ਸੋ ਇਹਨਾਂ ਹੱਥਾਂ ਤੋਂ ਗੁਰੂ ਸਾਹਿਬ ਬਲ ਬਖਸ਼ਣ, ਇਹਨਾਂ ਲੋੜਵੰਦਾਂ ਦੇ ਘਰ ਦੀ ਛੱਤ ਪਾਉਣ ਜਾ ਰਹੇ ਹਾਂ ਖਾਲਸਾ ਜੀ। ਇੱਕ ਜਵਾਨ ਧੀ ਦੇ ਲਈ ਇੱਕ ਪੱਕੀ ਛੱਤ ਦਾ ਇੰਤਜ਼ਾਮ ਕਰਨ ਜਾ ਰਹੇ ਹਾਂ। ਆਪ ਜੀ ਦੇ ਸਾਥ ਦੀ ਲੋੜ ਹੈ। ਦੋਵੇਂ ਜੀ ਹੈਂਡੀਕੈਪ ਹੈ, ਇੱਕ ਜਵਾਨ ਧੀ ਹੈ ਤੇ ਘਰ ਦੀ ਪੱਕੀ ਛੱਤ ਨਹੀਂ ਹੈਗੀ, ਬੂਹੇ ਬਾਰੀਆਂ ਤੱਕ ਨਹੀਂ ਹੈਗੀਆਂ। ਇਸ ਧੀ ਦੇ ਲਈ ਬਾਥਰੂਮ ਦਾ ਗੇਟ ਤੱਕ, ਬਾਥਰੂਮ ਦੀ ਛੱਤ ਤੱਕ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਸੋ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ, ਗੁਰੂ ਸਾਹਿਬਾਨ ਦੇ ਤਰਸ ਸਦਕਾ ਖਾਲਸਾ ਜੀ ਉਹ ਇਸ ਪਰਿਵਾਰ ਦੀ ਮਦਦ ਕਰਨ ਜਾ ਰਿਹਾ। ਇਹਨਾਂ ਦੇ ਘਰ ਦੀ ਪੱਕੀ ਛੱਤ, ਇਸ ਧੀ ਦੇ ਲਈ ਬਾਥਰੂਮ ਦੇ ਉੱਪਰ ਜਿਹੜੀ ਛੱਤ ਹੈ ਉਹ ਪਵਾਉਣ ਦੀ ਜਿਹੜੀ ਕੋਸ਼ਿਸ਼ ਕਰਨ ਜਾ ਰਹੇ ਆ। ਆਪ ਜੀ ਦੇ ਸਾਥ ਦੀ ਲੋੜ ਪਵੇਗੀ। ਗੁਰੂ ਸਾਹਿਬ ਆਪ ਜੀ ਨੂੰ ਬਲ ਬਖਸ਼ਣ। ਇਹਨਾਂ ਵਿਕਲਾਂਗਾਂ ਦੇ ਲਈ, ਇਸ ਧੀ ਦੇ ਲਈ ਆਪ ਜੀ ਕੋਲ ਜੋ ਵੀ ਆਪ ਜੀ ਕਰ ਸਕਦੇ ਹੋ, ਜ਼ਰੂਰ ਆਪ ਅੱਗੇ ਆ ਕੇ ਮਦਦ ਕਰਿਓ। ਸੋ ਇੰਨੀਆਂ ਕੁ ਬੇਨਤੀਆਂ ਖਾਲਸਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।